ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਭਾਈ ਸਾਹਿਬ Bhai Veer Singh Ji ਦੇ ਜੀਵਨ ਦੀ ਇੱਕ ਅਦੁੱਤੀ ਘਟਨਾ ਜੋ ਇਸ ਲੇਖ ਵਿੱਚ ਅੰਕਿਤ ਹੈ, ਸਿਰਲੇਖ ਹੈ ਤਾਜ਼ੀਆਨਾ। ਇਨ੍ਹਾਂ ਜੰਤਾਂ ਕੈ ਵਸ ਕਿਛ ਨਾਹੀ, ਤੁਧ ਵੇਖੀ ਜਗਤ ਉਪਾਇਆ। ਇੱਕ ਵਾਰ ਦਾ ਜ਼ਿਕਰ ਹੈ ਕਿ ਭਾਈ ਸਾਹਿਬ ਜੀ ਮਹਾਰਾਜ 60 ਲਾਰੈਂਸ ਰੋਡ ਤੇ ਆਪਣੇ ਕਮਰੇ ਵਿੱਚ ਬੈਠੇ ਜ਼ਰੂਰੀ ਕੰਮ ਕਰ ਰਹੇ ਸਨ ਕਿ ਅਚਾਨਕ ਨੌਕਰ ਨੇ ਉਹਨਾਂ ਦੀ ਮੇਜ਼ ਤੇ ਇੱਕ ਚਿੱਟ ਰੱਖ ਦਿੱਤੀ। ਅਚਾਨਕ ਹੀ ਆਪ ਦੀ ਨਜ਼ਰ ਉਸ ਚਿੱਟ ਤੇ ਪਈ, ਉਸ ਨੂੰ ਪੜ੍ਹਿਆ। ਉਸੀ ਛਿਨ ਆਪ ਸਲੀਪਰਾਂ ਨਾਲ ਹੀ ਆਪਣੀ ਕੋਠੀ ਦੀ ਡਿਉਢੀ ਵਿੱਚ ਪਹੁੰਚ ਗਏ। ਆਉਣ ਵਾਲੇ ਸੱਜਣ ਨੂੰ ਆਪ ਬੜੇ ਪਿਆਰ ਨਾਲ ਮਿਲੇ, ਸੁੱਖ ਸਾਂਦ ਪੁੱਛੀ ਅਤੇ ਫਿਰ ਆਪ ਨੇ ਪੁੱਛਿਆ, ਕੀ ਆਗਿਆ ਹੈ? ਆਉਣ ਵਾਲਾ ਸੱਜਣ ਇੱਕ ਪੁਰਾਣਾ ਲਿਖਾਰੀ ਤੇ ਐਡੀਟਰ ਸੀ। ਕਹਿਣ ਲੱਗਾ ਕਿ ਮੇਰਾ ਲੜਕਾ ਇੰਜੀਨੀਅਰੀ ਦਾ ਇਮਤਿਹਾਨ ਵਿੱਚੋਂ ਪਾਸ ਹੋ ਚੁੱਕਾ ਹੈ ਤੇ ਕਈ ਮਹੀਨਿਆਂ ਤੋਂ ਕਈ ਦਫ਼ਤਰਾਂ ਵਿੱਚ ਟੱਕਰਾਂ ਮਾਰ ਰਿਹਾ ਹੈ। ਹਰ ਜਗ੍ਹਾ ਤੋਂ ਨਿਰਾਸ਼ਤਾ, ਨਾਉਮੀਦੀ ਲੈ ਕੇ ਆਉਂਦਾ ਹੈ। ਦੋ ਚਾਰ ਦਿਨਾਂ ਤੋਂ ਉਹ ਖਾਸ ਨਿਰਾਸ਼ਤਾ ਵਿੱਚ ਹੈ ਤੇ ਕੱਲ੍ਹ ਇੱਕ ਮਿੱਤਰ ਨੇ ਮੈਨੂੰ ਕਿਹਾ ਕਿ ਜੇਕਰ ਭਾਈ ਸਾਹਿਬ Bhai Veer Singh Ji ਮਹਾਰਾਜ ਦੀ ਇੱਕ ਸਿਫਾਰਸ਼ੀ ਚਿੱਠੀ ਮਲਿਕ ਤੇਜਾ ਸਿੰਘ ਸਾਹਿਬ ਦੇ ਨਾਮ ਦੀ ਮਿਲ ਜਾਏ ਤਾਂ ਤੇਰਾ ਪੁੱਤਰ ਫੌਰਨ ਹੀ ਕੰਮ ਲੱਗ ਸਕਦਾ ਹੈ। ਸੋ ਇਸ ਖਿਆਲ ਨਾਲ ਮੈਂ ਆਪ ਪਾਸ ਆਇਆ ਹਾਂ। ਮੈਨੂੰ ਪੂਰਨ ਆਸ ਹੈ ਕਿ ਆਪ ਜੀ ਇਸ ਕੰਮ ਵਿੱਚ ਮੇਰੀ ਸਹਾਇਤਾ ਕਰੋਗੇ। ਭਾਈ ਸਾਹਿਬ ਜੀ ਨੇ ਆਪਣੇ ਨੌਕਰ ਨੂੰ ਚਾਹ ਪਿਲਾਉਣ ਦੀ ਆਗਿਆ ਦਿੱਤੀ ਤੇ ਆਪ ਆਪਣੇ ਕੰਮ ਕਰਨ ਵਾਲੇ ਕਮਰੇ ਵਿੱਚ ਆ ਗਏ। ਕਾਗਜ਼ ਲੈ ਕੇ ਇੱਕ ਪੁਰਜ਼ੋਰ ਅੱਖਰਾਂ ਵਿੱਚ ਚਿੱਠੀ ਆਪ ਨੇ ਮਲਿਕ ਸਾਹਿਬ ਦੇ ਨਾਮ ਲਿਖੀ ਅਤੇ ਇਸ ਚਿੱਠੀ ਵਿੱਚ ਇਹ ਵੀ ਅੱਖਰ ਆਪ ਨੇ ਲਿਖ ਦਿੱਤੇ ਕਿ ਕਿਹਾ ਚੰਗਾ ਹੋਵੇ ਜੋ ਮੇਰੀ ਚਿੱਠੀ ਦੇ 2-3 ਦਿਨਾਂ ਦੇ ਅੰਦਰ ਅੰਦਰ ਹੀ ਇਸ ਸੱਜਣ ਦਾ ਕਾਕਾ ਕੰਮ ਤੇ ਲੱਗ ਜਾਏ। ਚਿੱਠੀ ਬੰਦ ਕਰਕੇ ਭਾਈ ਸਾਹਿਬ ਜੀ ਮਹਾਰਾਜ ਨੇ ਡਿਉਢੀ ਵਿੱਚ ਆ ਕੇ ਉਸ ਸੱਜਣ ਦੇ ਹੱਥ ਦਿੱਤੀ ਅਤੇ ਨਾਲ ਹੀ ਕਹਿ ਦਿੱਤਾ ਕਿ ਗੁਰੂ ਭਾਵੇ ਆਪ ਦਾ ਕਾਰਜ ਛੇਤੀ ਤੋਂ ਛੇਤੀ ਹੋ ਜਾਣ ਦੀ ਸੰਭਾਵਨਾ ਹੈ। ਚਿੱਠੀ ਲੈ ਕੇ ਉਹ ਲਿਖਾਰੀ ਘਰ ਆਇਆ ਅਤੇ ਆਪਣੇ ਕਾਕੇ ਨੂੰ ਨਾਲ ਲੈ ਕੇ ਇੱਕ ਦੋ ਦਿਨਾਂ ਵਿੱਚ ਦਿੱਲੀ ਪਹੁੰਚਿਆ। ਉਹਨਾਂ ਦਿਨਾਂ ਵਿੱਚ ਮਲਕ ਸਾਹਿਬ ਸੈਂਟਰਲ ਗਵਰਨਮੈਂਟ CPWD ਵਿੱਚ ਬਤੌਰ ਚੀਫ ਇੰਜੀਨੀਅਰ ਕੰਮ ਕਰ ਰਹੇ ਸਨ। ਇਸ ਨੇ ਮਲਕ ਸਾਹਿਬ ਦੇ ਘਰ ਪਹੁੰਚ ਕੇ ਭਾਈ ਸਾਹਿਬ ਮਹਾਰਾਜ ਦਾ ਖਤ ਅਰਦਲੀ ਰਾਹੀਂ ਅੰਦਰ ਭੇਜਿਆ। ਕੁਝ ਮਿੰਟਾਂ ਅੰਦਰ ਹੀ ਮਲਕ ਸਾਹਿਬ ਬਾਹਰ ਆ ਗਏ। ਖਤ ਲਿਆਉਣ ਵਾਲੇ ਸੱਜਣਾ ਨੂੰ ਪੂਰਾ ਸਤਿਕਾਰ ਦਿੱਤਾ ਅਤੇ ਕਿਹਾ, ਕੱਲ੍ਹ ਕਾਕਾ ਮੇਰੇ ਦਫ਼ਤਰ ਵਿੱਚ ਆ ਕੇ ਦਰਖਾਸਤ ਦੇ ਦੇਵੇ। ਮੈਂ ਕੋਸ਼ਿਸ਼ ਕਰਾਂਗਾ ਕਿ ਇੱਕ ਦੋ ਦਿਨਾਂ ਵਿੱਚ ਇਹ ਕੰਮ ਲੱਗ ਜਾਵੇਗਾ, ਤਦ ਤੱਕ ਆਪ ਦਿੱਲੀ ਹੀ ਠਹਿਰੋ।
ਦੂਸਰੀ ਭਲਕ ਲੜਕਾ ਮਲਕ ਸਾਹਿਬ ਦੇ ਦਫ਼ਤਰ ਗਿਆ ਤੇ ਦਰਖਾਸਤ ਦਿੱਤੀ। ਉਸ ਤੋਂ ਅਗਲੇ ਦਿਨ ਉਸ ਦੀ ਨਿਯੁਕਤੀ ਦੇ ਆਰਡਰ ਹੋ ਗਏ। ਲੜਕਾ ਅਤੇ ਉਸ ਦਾ ਬਾਪ ਨਿਯੁਕਤੀ ਦੇ ਆਰਡਰ ਲੈ ਕੇ ਭਾਈ ਸਾਹਿਬ ਜੀ ਮਹਾਰਾਜ ਪਾਸ ਸ੍ਰੀ ਅੰਮ੍ਰਿਤਸਰ ਆਏ ਤੇ ਕਹਿਣ ਲੱਗੇ, ਆਪ ਦੀ ਮਿਹਰਬਾਨੀ ਕਰਕੇ ਇਸ ਨੂੰ ਨਿਯੁਕਤੀ ਦੇ ਆਰਡਰਜ਼ ਮਿਲ ਗਏ ਹਨ ਅਤੇ ਅਸੀਂ ਦੋਨੋਂ ਆਪ ਦੇ ਬੜੇ ਹੀ ਕਿਰਤਾਰੇ ਹਾਂ। ਤੁਸਾਂ ਅਸਾਂ ਤੇ ਬੜੀ ਹੀ ਕਿਰਪਾ ਕੀਤੀ ਹੈ, ਨਹੀਂ ਤਾਂ ਇਹ ਲੜਕਾ ਵਿਚਾਰਾ ਬਹੁਤ ਹੀ ਨਿਰਾਸ਼ਤਾ ਵਿੱਚ ਸੀ। ਭਾਈ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਕਿ ਕਾਰਸਾਜ਼ ਤਾਂ ਵਾਹਿਗੁਰੂ ਹੈ, ਬਾਕੀ ਵਾਹਿਗੁਰੂ ਜੀ ਨੇ ਇਹ ਕੰਮ ਮੇਰੇ ਰਾਹੀਂ ਕਰਾਇਆ ਹੈ, ਸੋ ਇਹ ਉਸ ਦੀ ਮਿਹਰ ਹੈ। ਫਿਰ ਉਸ ਲਿਖਾਰੀ ਨੇ ਬੇਨਤੀ ਕੀਤੀ ਕਿ ਇੱਕ ਮੈਂ ਹੋਰ ਬੇਨਤੀ ਕਰਨੀ ਹੈ, ਉਹ ਇਹ ਹੈ ਕਿ ਆਪ ਮੈਨੂੰ ਮਾਫ਼ ਕਰ ਦਿਓ। ਮੈਂ ਤਾਂ ਕਈ ਸਾਲ ਲਗਾਤਾਰ ਕਲਮ ਰਾਹੀਂ, ਜ਼ਬਾਨ ਰਾਹੀਂ ਆਪ ਦੀ ਨਿੰਦਿਆ ਕਰਦਾ ਰਿਹਾ ਹਾਂ। ਮੈਂ ਅਖ਼ਬਾਰ ਦੇ ਹਰ ਕਾਲਮ ਵਿੱਚ ਆਪ ਬਾਬਤ ਕੋਝੇ ਅੱਖਰ ਲਿਖਦਾ ਰਿਹਾ ਹਾਂ। ਹਰ ਸਭਾ ਵਿੱਚ, ਹਰ ਸੁਸਾਇਟੀ ਵਿੱਚ, ਹਰ ਮਜਮੇ ਵਿੱਚ ਮੈਂ ਆਪ ਦੀ ਨਿੰਦਿਆ, ਬਦਖੋਈ ਕਰਦਾ ਰਿਹਾ ਹਾਂ। ਸੋ ਅੱਜ ਮੈਂ ਬੜੀ ਨਿਮਰਤਾ ਨਾਲ ਆਪ ਤੋਂ ਇਹ ਅਵਗਿਆ ਬਖਸ਼ਾਣੀ ਚਾਹੁੰਦਾ ਹਾਂ। ਆਸ ਹੈ ਆਪ ਆਪਣੇ ਵਿਸ਼ਾਲ ਦਿਲ ਨਾਲ ਮੇਰੇ ਇਹਨਾਂ ਮਹਾਨ ਪਾਪਾਂ ਨੂੰ ਬਖਸ਼ ਦਿਓਗੇ ਅਤੇ ਮੈਨੂੰ ਸਦਾ ਲਈ ਮਾਫ਼ ਕਰ ਦਿਓਗੇ। ਇਹ ਕਹਿੰਦਿਆਂ ਉਹ ਆਪਣੀ ਜਗ੍ਹਾ ਤੋਂ ਉੱਠ ਖੜ੍ਹਾ ਹੋਇਆ। ਅੱਖਾਂ ਜਲ ਨਾਲ ਭਰੀਆਂ ਗਈਆਂ ਤੇ ਭਾਈ ਸਾਹਿਬ ਜੀ ਮਹਾਰਾਜ ਦੇ ਚਰਨਾਂ ਨੂੰ ਪਕੜ ਕੇ ਮਾਫ਼ੀ, ਮਾਫ਼ੀ ਕਹਿ ਕੇ ਕੂਕਣ ਲੱਗ ਪਿਆ। ਭਾਈ ਸਾਹਿਬ ਜੀ ਮਹਾਰਾਜ ਨੇ ਉਸ ਨੂੰ ਬੜਾ ਪਿਆਰ ਕੀਤਾ, ਧੀਰਜ ਦਿੱਤਾ ਤੇ ਜਦੋਂ ਉਸ ਦਾ ਮਨ ਪੂਰਨ ਸ਼ਾਂਤ ਹੋ ਗਿਆ, ਤਦ ਆਪ ਜੀ ਕਹਿਣ ਲੱਗੇ, ਮੈਨੂੰ ਤੇਰੇ ਹਰੇਕ ਲੇਖ ਦਾ ਪਤਾ ਲੱਗਦਾ ਰਿਹਾ ਹੈ, ਜੋ ਤੂੰ ਮੇਰੀ ਬਾਬਤ ਅਖ਼ਬਾਰਾਂ ਵਿੱਚ ਦਿੰਦਾ ਰਿਹਾ ਹੈ। ਫਿਰ ਜੋ ਕੁਝ ਤੂੰ ਸਭਾ ਤੇ ਸੁਸਾਇਟੀਆਂ ਵਿੱਚ ਕਹਿੰਦਾ ਰਿਹਾ ਹੈ, ਉਸ ਦਾ ਪਤਾ ਵੀ ਮੈਨੂੰ ਪੂਰੀ ਤਰ੍ਹਾਂ ਹੈ। ਪਰੰਤੂ ਇਹਨਾਂ 37 ਸਾਲਾਂ ਵਿੱਚ ਮੇਰੇ ਮਨ ਵਿੱਚ ਕਦੇ ਵੀ ਤੇਰੀ ਬਾਬਤ ਘਿਰਨਾ ਨਹੀਂ ਆਈ। ਹਾਂਜੀ, ਇਹਨਾਂ 37 ਸਾਲਾਂ ਵਿੱਚ ਮੇਰੇ ਮਨ ਵਿੱਚ ਕਦੇ ਵੀ ਤੇਰੀ ਬਾਬਤ ਘਿਰਨਾ ਨਹੀਂ ਆਈ ਅਤੇ ਨਾ ਹੀ ਮੇਰੇ ਮਨ ਵਿੱਚ ਤੇਰੀ ਬਾਬਤ ਕਦੇ ਵੈਰ ਵਿਰੋਧ ਦਾ ਫੁਰਨਾ ਉਪਜਿਆ ਹੈ। ਜਦੋਂ ਤੂੰ ਇਹ ਕੰਮ ਕਰਦਾ ਸੀ, ਤਦੋਂ ਮੈਂ ਇਹ ਸਮਝਦਾ ਸਾਂ ਕਿ ਮੇਰੇ ਵਾਹਿਗੁਰੂ ਜੀ ਨੇ ਮੈਨੂੰ ਸਿੱਧਾ ਰੱਖਣ ਲਈ ਤੇਰੇ ਹੱਥ ਵਿੱਚ ਨਿੰਦਿਆ ਦਾ ਤਾਜ਼ੀਆਨਾ, ਯਾਨੀ ਚਾਬਕ ਫੜਾ ਦਿੱਤਾ ਹੈ ਅਤੇ ਹੁਣ ਜਦ ਇਸ ਦੀ ਲੋੜ ਨਹੀਂ, ਤੈਨੂੰ ਮੇਰੇ ਚਰਨਾਂ ਵਿੱਚ ਲਿਆਂਦਾ ਹੈ। ਸੋ ਜੋ ਕੁਝ ਹੋਇਆ ਹੈ, ਮੇਰੇ ਭਲੇ ਲਈ ਹੋਇਆ ਹੈ। ਤੇਰਾ ਇਸ ਵਿੱਚ ਕੋਈ ਕਸੂਰ ਨਹੀਂ। ਵਾਹਿਗੁਰੂ ਸਦ ਬਖਸ਼ਿੰਦ ਹੈ, ਉਹ ਮੈਨੂੰ ਵੀ ਬਖਸ਼ੇਗਾ, ਤੈਨੂੰ ਵੀ ਬਖਸ਼ੇਗਾ। ਇਹ ਅੱਖਰ ਕਹਿ ਕੇ ਭਾਈ ਸਾਹਿਬ ਜੀ ਨੇ ਉਸ ਨੂੰ ਬਹੁਤ ਪਿਆਰ ਦਿੱਤਾ ਅਤੇ ਖੁਸ਼ੀ-ਖੁਸ਼ੀ ਉਸ ਨੂੰ ਵਿਦਾਇਗੀ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।